ਵਾਲੇ ਮਈਆ ਜੀ ਤੇਰੇ ਰੰਗ ਲਾ ਦੇ ਦੁਖੜੇ।
ਜਿਹੜਾ ਵੀ ਸੁਣਾਵੇ ਰਾਤੀ ਸੁਣਦੀ ਏ ਦੁਖੜੇ।
ਜਿਹੜਾ ਵੀ ਸੁਣਾਵੇ ਰਾਤੀ ਸੁਣਦੀ ਏ ਦੁਖੜੇ।
ਹਜ਼ਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ।
ਜੈ ਮਾਤਾ ਦੀ।
ਆਵਾਜ਼ ਨਹੀਂ ਆਈ।
ਜੈ ਮਾਤਾ ਦੀ।
ਫੁੱਲ ਨਹੀਂ ਲੱਗਦਾ।
ਜੈ ਮਾਤਾ ਦੀ।
ਜੀਭ ਨਹੀਂ ਕਰਦੀ। ਬਈ ਆਪ ਬੁਲਾਵੇ। ਬਈ ਸਾਰੇ ਬੋਲੇ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ। ਬਈ ਜੈ ਮਾਤਾ ਦੀ। ਬਈ ਕਿੰਨੇ ਜਾਣਾ, ਬਈ ਕਿੰਨੇ ਜਾਣਾ, ਬਈ ਆਪ ਬੁਲਾਵੇ, ਧੀਆਂ ਲਾਵੇ, ਬਈ ਸਭ ਨੂੰ ਬੁਲਾਵੇ। ਤੁਸੀਂ ਜਾਂਦੇ ਨਹੀਂ ਹੋ, ਤੁਸੀਂ ਮੰਗਦੇ ਬਣਾਏ।
ਅੱਜ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਗੁਲਸ਼ਨ ਬਾਵਾ ਜੀ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ। ਅੱਜ ਜੋ ਦੱਸਿਆ ਕਿ ਅੱਜ ਉਹਨਾਂ ਦੇ ਜਨਮ ਦਿਨ ਹੈ ਤੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਾਤਾ ਚਿੰਤਪੁਰਨੀ ਦੇ ਦਰਬਾਰ ਨੂੰ ਨਤਮਸਤਕ ਇੱਕ ਬੱਸ ਰਵਾਨਾ ਕੀਤੀ ਅੱਜ ਕਰਨਗੇ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਇਹੋ ਜਿਹੇ ਕਾਰਜ ਕਰਨੇ ਚਾਹੀਦੇ ਹੈ ਤੇ ਗੁਲਸ਼ਨ ਜੀ ਤੋਂ ਸੀਖ ਲੈ ਕੇ ਆਪਾਂ ਨੂੰ, ਦੇਖੋ ਇਹਨਾਂ ਨੇ ਆਪਣਾ ਜਨਮ ਦਿਨ ਜੋ ਦਰਬਾਰ ਨੂੰ ਸਮਰਪਿਤ ਕਰਕੇ ਚਿੰਤਪੁਰਨੀ ਦਰਬਾਰ ਵਿਖੇ ਸਾਰੀ ਸੰਗਤ ਨੂੰ ਲੈ ਕੇ ਜਾ ਰਹੇ ਆ, ਸਾਰੇ ਇਲਾਕੇ ਵਾਲਿਆਂ ਨੂੰ ਲੈ ਕੇ ਜਾ ਰਹੇ ਆ। ਅੱਜ ਇਹਨਾਂ ਨੇ ਆਪਣੇ ਗ੍ਰਹਿ ਵਿਖੇ ਭੰਡਾਰਾ ਵੀ ਲਗਾਇਆ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਮੈਂ ਸਾਰੇ ਇਲਾਕੇ ਨੂੰ। ਬਿਲਕੁਲ ਇਸ ਕੰਮ ਤੋਂ ਸੀਖ ਲੈਣ ਦੀ ਲੋੜ ਹੈ। ਗੁਲਸ਼ਨ ਜੀ ਸਮਾਜ ਸੇਵਾ ਜੋ ਕਰ ਰਹੇ ਕਾਫੀ ਸਾਲਾਂ ਤੋਂ, ਸਾਨੂੰ ਤਾਂ ਲੋਕੀ ਦੱਸਦੇ ਆ ਕਿ ਹਰ ਕਾਰਜ ਦੇ ਵਿੱਚ ਇਹ ਅੱਗੇ ਰਹਿੰਦੇ, ਵੱਧ ਚੜ੍ਹ ਕੇ ਕੰਮ ਕਰਦੇ। ਕੋਈ ਧਾਰਮਿਕ ਖੇਤਰ ਵੱਲ ਵੀ ਬਹੁਤ ਸੋਹਣਾ ਅੱਜ ਕਦਮ ਚੱਕਿਆ ਜਿਹੜਾ ਮਾਤਾ ਚਿੰਤਪੁਰਨੀ ਤੇ ਬੱਸ ਰਵਾਨਾ ਕਰਨ ਜਾ ਰਹੇ ਆ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਨੂੰ।
ਅਸੀਂ ਹਰ ਸਾਲ ਗੁਲਸ਼ਨ ਬਾਬਾ ਜੀ ਦੇ ਜਨਮ ਦਿਨ ਤੇ ਚੌਂਕੀ ਭੰਡਾਰਾ ਹੁੰਦਾ ਵਾ ਔਰ ਜਿਹੜਾ ਹਿੰਮਤ ਬਾਬਾ ਜੀ, ਗੁਲਸ਼ਨ ਬਾਬਾ ਜੀ, ਨਾਲ ਡਾਕਟਰ ਜੀ, ਨਾਲ ਹੋਰ ਮੇਰੇ ਦੋਸਤ ਸੱਜਣ ਮਿੱਤਰ ਕਰਮਾ ਜੀ, ਇਹ ਹਰ ਸਾਲ ਬੱਸ ਨੂੰ ਰਵਾਨਗਾ ਕਰਦੇ ਆ। ਉਹ ਸਵੇਰੇ 7 ਵਜੇ ਚਿੰਤਪੁਰਨੀ ਮਾਤਾ ਨੂੰ ਬੱਸ ਜਾਊਗੀ ਔਰ ਸਾਰਿਆਂ ਦੇ ਭਲੇ ਦੀ ਅਰਦਾਸ ਉੱਥੇ ਹੋਊ। ਜੈ ਮਾਤਾ ਦੀ।
ਬਾਬਾ ਤੁਹਾਡਾ ਆਪਣਾ ਸੇਵਾਦਾਰ, ਤੁਹਾਡਾ ਬੱਚਾ, ਸ਼ੁਰੂ ਤੋਂ ਹੀ ਮਹਾਮਾਈ ਦੇ ਚਰਨਾਂ ਦੇ ਵਿੱਚ, ਮਹਾਮਾਈ ਦਾ ਪਿਆਰ ਸਦਕਾ, ਮਹਾਮਾਈ ਦੇ ਆਸ਼ੀਰਵਾਦ ਦੇ ਨਾਲ ਮੈਂ ਅੱਗੇ ਵੱਧਦਾ ਜਾ ਰਿਹਾ ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਮੈਂ ਹਰ ਕੰਮ ਜਿਹੜਾ ਹੈ ਉਹਨਾਂ ਦਾ ਨਾਮ ਲੈ ਕੇ ਕਰਦਾ। ਅੱਜ ਸਾਰੇ ਮੁਹੱਲਾ ਨਿਵਾਸੀਆਂ ਨੂੰ, ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਅੱਜ ਮਹਾਮਾਈ ਦੇ ਨਾਮ ਦਾ ਭੰਡਾਰਾ ਰੱਖਿਆ ਹੈ ਔਰ ਸਵੇਰੇ 7 ਵਜੇ ਅਸੀਂ ਮਹਾਮਾਈ ਦੇ ਦਰਬਾਰ 'ਤੇ ਸਾਰੀ ਸੰਗਤ ਨੂੰ ਨਾਲ ਲੈ ਕੇ ਮਹਾਮਾਈ ਦਾ ਆਸ਼ੀਰਵਾਦ ਲੈਣ ਜਾਣਾ ਹੈ। ਔਰ ਹਰ ਸਾਲ ਇਸੇ ਤਰ੍ਹਾਂ ਹੀ ਅਸੀਂ ਇਹ ਕੰਮ ਜਿਹੜਾ ਹੈਗਾ ਮਹਾਮਾਈ ਦਾ ਨਾਮ ਲੈ ਕੇ ਕਰਦੇ ਰਵਾਂਗੇ ਔਰ ਸਾਰਿਆਂ ਦਾ ਸਹਿਯੋਗ ਪਿਆਰ ਇਸੇ ਤਰ੍ਹਾਂ ਬਣਿਆ ਰਵੇ। ਸਾਰਿਆਂ ਨੂੰ ਜੈਕਾਰਾ ਚਿੰਤਪੁਰਨੀ ਮਾਂ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਸਾਡੇ ਦਰਮਿਆਨ ਸਾਡੇ ਗੌਰਵ ਬੱਗਾ ਜੀ ਔਰ ਚੌਧਰੀ ਲਾਲ ਬੱਗਾ ਜੀ, ਜਿਹੜੇ ਸਾਡੇ ਵੱਡੇ ਭਰਾ ਨੇ ਇਸ ਇਲਾਕੇ ਦੇ ਵਿੱਚ, ਉਹਨਾਂ ਦਾ ਬਹੁਤ ਹੀ ਰੁਤਬਾ ਹੈ, ਬਹੁਤ ਹੀ ਪਿਆਰ ਹੈ। ਅਸੀਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਸ ਇਲਾਕੇ ਦੀ ਸੇਵਾ ਵੀ ਕਰਦੇ ਹਾਂ ਔਰ ਵੱਧ ਚੜ੍ਹ ਕੇ ਹਰ ਪਾਰਟੀ ਦੇ ਨਾਲ, ਹਰ ਵਰਗ ਦੇ ਨਾਲ, ਹਰ ਤਰ੍ਹਾਂ ਦੇ ਲੋਕਾਂ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਇਲਾਕੇ ਦੀ ਜਿਹੜੀ ਹੈ ਡਿਵੈਲਪਮੈਂਟ ਵੀ ਕਰਵਾਈ ਦੀ ਹੈ, ਹਰ ਤਰ੍ਹਾਂ ਦੇ ਕੰਮ ਕਰਵਾਈ ਦੇ ਹੈ। ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, ਮਹਾਮਾਈ ਦਾ ਨਾਮ ਲੈ ਕੇ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੇ ਆਸ਼ੀਰਵਾਦ ਦੇ ਨਾਲ ਕੋਈ ਵੀ ਕੰਮ ਹੋਵੇ ਦੱਸੋ। ਬੋਲ ਸਾਚੇ ਦਰਬਾਰ ਕੀ ਜੈ।
ਮੇਰਾ ਨਾਮ ਹਿੰਮਤ ਬਾਵਾ ਹੈ ਜੀ ਔਰ ਅੱਜ ਚਿੰਤਪੁਰਨੀ ਮਾਤਾ ਸੇਵਾ ਸੰਘ ਵੱਲੋਂ ਅਸੀਂ ਇਹ ਭੰਡਾਰੇ ਦਾ ਆਯੋਜਨ ਕੀਤਾ ਹੈ। ਇਹਦਾ ਮੁੱਖ ਕਾਰਨ ਇਹ ਹੈ ਕਿ ਇੱਕ ਤਾਂ ਮੇਰੇ ਫਾਦਰ ਸਾਹਿਬ ਦਾ ਜਨਮ ਦਿਨ ਹੈ ਜੀ ਔਰ ਹਰ ਸਾਲ ਅਸੀਂ ਸੇਵਾ ਕਰਦੇ ਹਾਂ ਔਰ ਅਸੀਂ ਚਿੰਤਪੁਰਨੀ ਮਾਤਾ ਵਾਸਤੇ ਬੱਸ ਦੀ ਮੁਫਤ ਸੇਵਾ ਕੱਲ੍ਹ ਲੈ ਕੇ ਜਾਵਾਂਗੇ। ਸਵੇਰੇ ਬੱਸ 7 ਵਜੇ ਰਵਾਨਾ ਹੋਏਗੀ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਦਿੱਤਾ ਜਾਊਗਾ ਔਰ ਸਭ ਦੀ ਸ਼ੁਭ ਕਾਮਨਾ ਦੀ ਅਰਦਾਸ ਕੀਤੀ ਜਾਊਗੀ ਜੀ। ਧੰਨਵਾਦ।
ਇਹ ਸੇਵਾ ਕਿਹੜੀ ਹਰ ਸਾਲ ਚੱਲਦੀ ਰਹੂਗੀ?
ਹਾਂਜੀ, ਮਾਤਾ ਦੀ ਕਿਰਪਾ ਦੇ ਨਾਲ ਹਰ ਸਾਲ ਚੱਲਦੀ ਰਹੂਗੀ।
ਅੱਜ ਕਿੱਦਾਂ ਦਾ ਪ੍ਰੋਗਰਾਮ ਰਿਹਾ? ਮੁੱਖ ਮਹਿਮਾਨ ਕਿਹੜੇ ਕਿਹੜੇ ਆਏ ਅੱਜ?
ਅੱਜ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਰਿਹਾ। ਮਾਤਾ ਰਾਣੀ ਦਾ ਬੜਾ ਆਸ਼ੀਰਵਾਦ ਰਿਹਾ। ਅੱਜ ਮੁੱਖ ਤੌਰ ਤੇ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਸੁਪੁੱਤਰ ਸ਼੍ਰੀ ਗੌਰਵ ਬੱਗਾ ਜੀ, ਉਹਨਾਂ ਨੇ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਔਰ ਸਾਡੇ ਦੂਸਰੇ ਮਹਿਮਾਨ ਰਣਧੀਰ ਸਿੰਘ ਸੀਬੀਆ ਜੀ, ਕੌਂਸਲਰ ਸਾਹਿਬ, ਉਹ ਆਏ ਨੇ ਜੀ। ਸਾਡੇ ਪਰਿਵਾਰਕ ਰਿਲੇਸ਼ਨ ਨੇ ਇਹਨਾਂ ਨਾਲ, ਇਹ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਆਏ ਆ ਔਰ
ਗੁਲਸ਼ਨ ਬਾਬਾ ਜੀ ਵੱਡੇ ਭਾਈ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਆਉਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੁਬਾਰਕਬਾਦ ਦੇਣਾ ਚਾਹੁੰਦਾ। ਤੋਂ ਹਰ ਸਾਲ ਦੀ ਤਰ੍ਹਾਂ ਮਹਾਮਾਈ ਦੀ ਚੌਂਕੀ, ਤੋਂ ਅੱਜ ਉਹਨਾਂ ਨੇ ਮਹਾਮਾਈ ਦੀ ਚੌਂਕੀ ਕਰਾਈ ਔਰ ਉਸ ਤੋਂ ਬਾਅਦ ਘਰ ਦੇ ਵਿੱਚ ਲੰਗਰ ਦਾ ਪ੍ਰੋਗਰਾਮ ਚੱਲ ਰਿਹਾ। ਚਲੋ ਮਹਾਮਾਈ ਉਹਨਾਂ ਦੀ ਜਿਸ ਭਾਵਨਾ ਨਾਲ ਉਹ ਹਰ ਸਾਲ ਇਹ ਮਹਾਮਾਈ ਦੀ ਚੌਂਕੀ ਕਰਦੇ ਆ, ਮਹਾਮਾਈ ਉਹਨਾਂ ਦੀ ਜਿਹੜੀ ਵੀ ਮਨੋਕਾਮਨਾ ਹੈ, ਉਹ ਪੂਰਨ ਕਰਨ, ਸਾਡੇ ਵੱਡੇ ਭਾਈ ਸਾਹਿਬ ਨੂੰ ਹਮੇਸ਼ਾ ਸਵਸਥ ਰੱਖਣ ਔਰ ਹਰ ਸਾਲ ਦੀ ਤਰ੍ਹਾਂ ਜਿਹੜੀ ਬੱਸ ਯਾਤਰਾ ਉਹ ਲੈ ਕੇ ਜਾਂਦੇ ਨੇ ਔਰ ਮਹਾਮਾਈ ਚਿੰਤਪੁਰਨੀ ਤੇ, ਔਰ ਕੱਲ੍ਹ ਸਵੇਰੇ 7 ਵਜੇ ਉਹ ਮਹਾਮਾਈ ਤੇ ਬੱਸ ਯਾਤਰਾ ਲੈ ਕੇ ਜਾ ਰਹੇ ਨੇ। ਮੈਂ ਫਿਰ ਦੁਬਾਰਾ ਹਾਂ, ਇਲਾਕੇ ਦੀ ਵੱਧ ਚੜ੍ਹ ਕੇ ਸੇਵਾ, ਉਹ ਤਾਂ ਸਾਨੂੰ ਪਤਾ ਹੀ ਹੈ ਜੀ, ਗੁਲਸ਼ਨ ਬਾਬਾ ਜੀ ਡਟ ਕੇ ਲੱਗੇ ਹੋਏ ਆ ਏਰੀਆ ਦੇ ਵਿੱਚ।
ਇਸ ਇਲਾਕੇ ਦੀ ਵੱਧ ਚੜ੍ਹ ਕੇ ਸੇਵਾ।
ਔਰ ਮੈਂ ਮਤਲਬ ਮਹਾਮਾਈ ਇਹਨਾਂ ਨੂੰ ਹਮੇਸ਼ਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਔਰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਏਰੀਏ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦੇ ਸੁਪੁੱਤਰ, ਜਿਨ੍ਹਾਂ ਦਾ ਇਸ ਪਰਿਵਾਰ ਨਾਲ ਬਹੁਤ ਦੇਰ ਤੋਂ, ਕਿਉਂਕਿ ਮੈਂ ਵੀ ਦੇਖ ਰਿਹਾ ਕਾਫੀ ਟਾਈਮ ਤੋਂ, ਇਸ ਪਰਿਵਾਰ ਨਾਲ ਬਹੁਤ ਪਿਆਰ ਹੈ ਔਰ ਮਹਾਮਾਈ ਕਰੇ ਇਹ ਪਿਆਰ ਹਮੇਸ਼ਾ ਉਸੇ ਤਰ੍ਹਾਂ ਬਣਿਆ ਰਹੇ। ਜੈ ਮਾਤਾ।